ਉਹ ਬੜੀ ਭੈਣ ਜੋ ਇਹੀ ਆ ਇਹ। ਉਹ ਕਹਿੰਦਾ ਤਾਂ ਕੋਟੀ ਇੱਥੇ ਹੀ ਬੰਦ ਆ ਸਾਰੀ।
ਔਰਤਾਂ।
ਓਏ ਤੇਰੇ ਨਾਲ ਕੌਣ ਆ?
मंगल है
ਤੇਰੇ ਨਾਲ ਕੋਈ ਨਾ ਤੈਨੂੰ ਲਾ ਕੇ ਕੌਣ ਗਿਆ ਮੋਟਰਸਾਈਕਲ
मंगल है नहीं लेगा भूख लगे इसके लिए कूद पड़ा।
ਉਹ ਬੜੀ ਭੈਣ ਜੋ ਇਹੀ ਆ ਇਹ। ਉਹ ਕਹਿੰਦਾ ਤਾਂ ਕੋਟੀ ਇੱਥੇ ਹੀ ਬੰਦ ਆ ਸਾਰੀ।
ਔਰਤਾਂ।
ਓਏ ਤੇਰੇ ਨਾਲ ਕੌਣ ਆ?
मंगल है
ਤੇਰੇ ਨਾਲ ਕੋਈ ਨਾ ਤੈਨੂੰ ਲਾ ਕੇ ਕੌਣ ਗਿਆ ਮੋਟਰਸਾਈਕਲ
मंगल है नहीं लेगा भूख लगे इसके लिए कूद पड़ा।
ਓਏ ਤੇਰੇ ਨਾਲ ਕੌਣ ਆ?
मंगल है
ਤੇਰੇ ਨਾਲ ਕੋਈ ਨਾ ਤੈਨੂੰ ਲਾ ਕੇ ਕੌਣ ਗਿਆ ਮੋਟਰਸਾਈਕਲ
मंगल है नहीं लेगा भूख लगे इसके लिए कूद पड़ा।
ਸਰ ਜੀ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਕਮਲਜੀਤ ਸਿੰਘ ਸਬ ਇੰਸਪੈਕਟਰ ਆ। ਮੈਂ ਸਦਰ ਥਾਣੇ ਤੈਨਾਤ ਆ। ਇਸ ਪਿੰਡ ਦੇ ਵਿੱਚ ਚੋਰੀਆਂ ਵਗੈਰਾ ਅੱਗੇ ਵੀ ਤਿੰਨ ਹੋਈਆਂ ਆ। ਅੱਜ ਫਿਰ ਚੋਰੀ ਦੀ ਕੋਈ ਇਤਲਾਹ ਮਿਲੀ ਸੀ, ਕਹਿੰਦੇ ਕੋਈ ਬੰਦਾ ਅਸੀਂ ਕਾਬੂ ਕੀਤਾ ਆ, ਮੌਕੇ ਤੇ ਆਏ ਆ, ਉਹ ਬੰਦਾ ਅਸੀਂ ਪਬਲਿਕ ਤੋਂ ਲੈ ਕੇ ਚੱਲੇ ਆ, ਇਨਵੈਸਟੀਗੇਸ਼ਨ ਕਰ ਰਹੇ ਆ।
ਹਾਂਜੀ ਸਰ ਤੁਹਾਡਾ ਨਾਮ ਕੀ ਹੈ ਜੀ ਪਿੰਡ ਕਿਹੜਾ?
ਹਾਂਜੀ ਮੇਰਾ ਨਾਮ ਅਮਦਾਦ ਅਲੀ ਹੈ ਜੀ ਪਿੰਡ ਖੁਰਮਪੁਰ।
ਕੀ ਮਾਮਲਾ ਹੋਇਆ ਜੀ ਅੱਜ?
ਹਾਂਜੀ ਮਾਮਲਾ ਹੋਇਆ ਜੀ ਸਾਡੇ ਪਿੰਡ ਤਿੰਨ ਚੋਰੀਆਂ ਪਹਿਲਾਂ ਹੋਈਆਂ।
ਮਾਮਲਾ ਕੀ ਹੈ
ਅੱਜ ਅਸੀਂ ਬਾਬਾ ਜੀ ਦੀ ਸੇਵਾ ਕਰਨ ਗਏ ਸੀ 2 ਘੰਟੇ ਹੋਏ 2 ਘੰਟੇ ਵਿੱਚ ਹੀ ਸਾਡੇ ਘਰ ਚੋਰ ਵੜ ਗਿਆ।
ਤ- ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਬਾਹਰ ਇੱਕ ਲੇਡੀਜ਼ ਆਏ ਸਾਡੇ ਸੇਵਾਦਾਰੀ ਸੀ ਉਹ ਦੁਕਾਨ ਤੋਂ ਸੌਦਾ ਲੈਣ ਗਏ ਤੇ ਕਹਿੰਦੇ ਅੰਦਰੋਂ ਆਵਾਜ਼ ਆ ਰਹੀ ਹੈ। ਤੁਹਾਡੇ ਅੰਦਰੋਂ ਆਵਾਜ਼ ਆ ਰਹੀ ਹੈ ਅੰਦਰ ਆ ਕੇ ਦੇਖੋ ਕੀ ਆ।
ਹੁਣ ਤੁਹਾਡਾ ਨੁਕ-
ਆ ਤਾਂ ਮੇਰਾ ਮੁੰਡਾ ਗੇਟ ਟੱਪ ਕੇ ਆਇਆ ਜਾਂ ਦੇਖਿਆ ਤਾਂ ਅੰਦਰ ਇਹ ਲੁਕਿਆ ਪਿਆ।
ਤੁਹਾਡਾ ਨੁਕਸਾਨ ਤੁਹਾਡਾ ਹੁਣ ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਆ ਸਾਡੀ ਟੁੱਟੀਆਂ ਤੋੜਤੀਆਂ ਸਾਡੇ ਹੋਰ ਮੋਬਾਈਲ ਮੋਬਾਈਲ ਕਈ ਅਮ, ਖਲਾਰਾ ਪਾਇਆ ਅੰਦਰ ਅਲਮਾਰੀ ਖੋਲੀ ਹੋਆ।
ਤੁਸੀਂ ਫੋਨ ਕੀਤਾ ਟ- ਪੁਲਿਸ ਨੂੰ?
ਹਾਲੇ ਨਹੀਂ ਕੀਤਾ ਜੀ ਪੁਲਿਸ ਨੇ
ਹੁਣ ਤੇ ਮੰਗ ਕੀ ਕਰਦੇ ਆ ਜੀ?
ਹਾਂਜੀ। ਮੰਗ ਕਹਿੰਦਾ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ।
ਮੰਗ ਕੀ ਕਰਦੇ ਆ ਜੀ?
ਕਿ ਇਹ ਤੋਂ ਪੁੱਛ ਕੇ ਹੋਵੇ ਸਾਡਾ ਤਾਂ ਨੁਕਸਾਨ ਚਲੋ ਘੱਟ ਹੋਇਆ ਪਿੰਡ 'ਚ ਹੋਰ ਬਹੁਤ ਦਾ ਨੁਕਸਾਨ ਹੋਇਆ ਉਹ ਸਾਰਾ ਇਹਨੇ ਕੀਤਾ। ਇਹਨਾਂ ਦੇ ਗਰੋਹ ਦਾ ਪਤਾ ਲਿਆ ਵੀ ਨੇ ਕਿ ਨਾ ਕਿ ਹੋਰ ਵੀ ਭਾਈ ਸੱਜਣ ਇਸ ਦੁਰਘਟਨਾ ਤੋਂ ਬਚਣ।